ਗੁਰਮੁਖ ਵੀਰੋ ਤੇ ਗੁਰਮੁਖ ਭੈਣੋ, ਸਾਡੇ ਮਹਾਨ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਪੂਰਨ ਬ੍ਰਹਮ ਗਿਆਨ, ਕਿ ਪੂਰਨ ਬ੍ਰਹਮ ਗਿਆਨ, ਜਿਸ ਨੂੰ ਚਾਰ ਪਦਾਰਥ ਦਾ ਗਿਆਨ, ਆਤਮਿਕ ਗਿਆਨ ਤੇ ਦੀਖਿਆ ਵੀ ਕਹਿੰਦੇ ਹਨ। ਇਸ ਤੋਂ ਬਿਨਾਂ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਅਸੀਂ ਇਸ ਗਿਆਨ ਦੇ ਬਾਰੇ ਆਪਸ ਦੇ ਵਿੱਚ ਕੁਛ ਕੁ ਵਿਚਾਰ ਸਾਂਝੇ ਕਰਦੇ ਹਾਂ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਕੁ ਮੰਨਦੇ ਹਾਂ। 1226 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੇ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਸਾਡੇ ਜੋ ਗੁਰੂਆਂ ਦੀ ਬਾਣੀ ਹੈ, ਇਹ ਸਾਨੂੰ ਉਸ ਈਸ਼ਵਰ ਦੇ ਘਰ ਦਾ ਰਸਤਾ ਦਿਖਾਉਂਦੀ ਹੈ। ਥਾਨ ਰਸਤੇ ਨੂੰ ਕਹਿੰਦੇ ਹਨ, ਥਾਨ ਰਸਤੇ ਨੂੰ ਕਹਿੰਦੇ ਹਨ। ਪੋਥੀ ਪਰਮੇਸ਼ਰ ਕਾ ਥਾਨ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਸਾਡੇ ਗੁਰੂਆਂ ਦੀ ਜੋ ਮਹਾਨ ਗੁਰਬਾਣੀ ਹੈ, ਇਹ ਸਾਨੂੰ ਉਸ ਈਸ਼ਵਰ ਦੇ ਘਰ ਦਾ ਰਸਤਾ ਦਿਖਾਉਂਦੀ ਹੈ। ਈਸ਼ਵਰ ਦੇ ਘਰ ਦਾ ਰਸਤਾ ਕਿਵੇਂ ਦਿਖਾਉਂਦੀ ਹੈ? ਸਾਧ ਸੰਗ ਗਾਵੇ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਪੂਰਨ ਬ੍ਰਹਮ ਗਿਆਨ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਆਪ ਇੱਕ ਪੂਰਨ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਪੂਰਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਈਸ਼ਵਰ ਦੇ ਗੁਣ ਗਾਓ ਤੇ ਈਸ਼ਵਰ ਦੇ ਨਾਮ ਦਾ ਸਿਮਰਨ ਕਰੋ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੇ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਸਾਡੇ ਗੁਰੂਆਂ ਦੀ ਜੋ ਮਹਾਨ ਗੁਰਬਾਣੀ ਹੈ, ਇਹ ਸਾਨੂੰ ਈਸ਼ਵਰ ਦੇ ਘਰ ਦਾ ਰਸਤਾ ਦੱਸਦੀ ਹੈ। ਇਹ ਗੁਰਬਾਣੀ ਸਾਨੂੰ ਈਸ਼ਵਰ ਦੇ ਘਰ ਦਾ ਰਸਤਾ ਇਸ ਤਰ੍ਹਾਂ ਦੱਸਦੀ ਹੈ ਕਿ ਆਪ ਸਾਧ ਸੰਗ ਗਾਵੇ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ, ਕਿ ਆਪ ਇੱਕ ਪੂਰਨ ਸਾਧੂ ਦਾ ਸੰਗ ਕਰਕੇ ਉਹਨਾਂ ਤੋਂ ਉਹ ਪੂਰਨ ਬ੍ਰਹਮ ਗਿਆਨ, ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਈਸ਼ਵਰ ਦੇ ਗੁਣ ਗਾਓ ਤੇ ਉਸ ਈਸ਼ਵਰ ਦੇ ਨਾਮ ਦਾ ਹਰ ਕੰਮ ਕਰਦੇ ਹੋਏ ਸਿਮਰਨ ਕਰੋ। ਇੱਕ ਪੂਰਨ ਸਾਧੂ, ਇੱਕ ਪੂਰਨ ਗੁਰੂ, ਸਤਿਗੁਰੂ, ਸੰਤ, ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰਨ ਸਾਧੂ ਦਾ ਸੰਗ ਕਰਕੇ ਉਹਨਾਂ ਤੋਂ ਉਹਨਾਂ ਤੋਂ ਉਹ ਪੂਰਨ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰਨ ਸਾਧੂ ਦਾ ਸੰਗ ਕਰਕੇ ਉਹਨਾਂ ਤੋਂ ਉਹ ਪੂਰਨ ਬ੍ਰਹਮ ਗਿਆਨ ਪ੍ਰਾਪਤ ਨਹੀਂ ਕੀਤਾ, ਤਾਂ ਅਸੀਂ ਕਿਸ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 218 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਏ ਪੂਰਨ ਸਤਿਗੁਰੂ ਗਿਆਨ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ, ਕਿ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਉਸ ਈਸ਼ਵਰ ਦੇ ਨਾਮ ਦਾ ਹਰ ਕੰਮ ਕਰਦੇ ਹੋਏ ਅੱਠੋਂ ਪਹਿਰ ਹੀ ਸਿਮਰਨ ਕਰੋ। ਪਰ ਅਸੀਂ ਹੁਣ ਤੱਕ ਇੱਕ ਪੂਰਨ ਸਤਿਗੁਰੂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ ਤੇ ਉਹ ਬ੍ਰਹਮ ਗਿਆਨ ਪ੍ਰਾਪਤ ਕਰਕੇ ਈਸ਼ਵਰ ਦਾ ਨਾਮ ਜਪਿਆ ਹੈ। ਜੇਕਰ ਅਸੀਂ ਅਜੇ ਤੱਕ ਇੱਕ ਪੂਰਨ ਸਤਿਗੁਰੂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਨਹੀਂ ਕੀਤਾ ਤੇ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਈਸ਼ਵਰ ਦਾ ਨਾਮ ਨਹੀਂ ਜਪਿਆ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 356 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਗੁਰ ਦੀਖਿਆ ਲੈ ਜਪ ਤਪ ਕਮਾਏ, ਕਿ ਇੱਕ ਪੂਰੇ ਗੁਰੂ ਤੋਂ ਦੀਖਿਆ ਲੈ ਕੇ, ਬ੍ਰਹਮ ਗਿਆਨ ਲੈ ਕੇ, ਬ੍ਰਹਮ ਗਿਆਨ ਨੂੰ ਦੀਖਿਆ ਵੀ ਕਹਿੰਦੇ ਹਨ, ਬ੍ਰਹਮ ਗਿਆਨ ਨੂੰ ਦੀਖਿਆ ਵੀ ਕਹਿੰਦੇ ਹਨ। ਗੁਰ ਦੀਖਿਆ ਲੈ ਜਪ ਤਪ ਕਮਾਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇੱਕ ਪੂਰਨ ਗੁਰੂ ਤੋਂ ਉਹ ਮਹਾਨ ਬ੍ਰਹਮ ਗਿਆਨ, ਉਹ ਦੀਖਿਆ ਲੈ ਕੇ ਈਸ਼ਵਰ ਦੇ ਨਾਮ ਦਾ ਜਪ ਤਪ ਕਰੋ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਤੋਂ ਉਹ ਦੀਖਿਆ, ਉਹ ਬ੍ਰਹਮ ਗਿਆਨ ਲੈ ਕੇ ਕਦੇ ਜਪ ਤਪ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 227 ਅੰਕ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਲਿਖਦੇ ਹਨ, ਸਤਿਗੁਰੂ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪਿਓ ਅੰਤਰਗਤ ਕੀਨੀ। ਸਤਿਗੁਰੂ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪਿਓ ਅੰਤਰਗਤ ਕੀਨੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮੈਂ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ, ਉਹ ਦੀਖਿਆ ਪ੍ਰਾਪਤ ਕੀਤੀ ਤੇ ਉਹਨਾਂ ਨੂੰ ਮੈਂ ਆਪਣਾ ਮਨ ਤਨ ਸਭ ਕੁਛ ਤੇ ਉਹਨਾਂ ਨੂੰ ਮੈਂ ਆਪਣਾ ਮਨ ਤਨ ਐਦ ਸਭ ਕੁਛ ਅਰਪਣ ਕਰ ਦਿੱਤਾ। ਭਾਵ ਮੈਂ ਆਪਣੇ ਉਸ ਗੁਰੂ ਦੀ ਤਨ ਮਨ ਧਨ ਆਦਿ ਦੇ ਨਾਲ ਇੱਕ ਮਨ ਹੋ ਕੇ ਸੇਵਾ ਕੀਤੀ। ਸਤਿਗੁਰੂ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪਿਓ ਅੰਤਰਗਤ ਕੀਨੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮੈਂ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਦੀਖਿਆ, ਉਹ ਬ੍ਰਹਮ ਗਿਆਨ ਪ੍ਰਾਪਤ ਕੀਤਾ ਤੇ ਮੈਂ ਉਹਨਾਂ ਨੂੰ ਤੇ ਮੈਂ ਉਸ ਪੂਰੇ ਗੁਰੂ ਨੂੰ ਆਪਣਾ ਮਨ ਤਨ ਐਦ ਅਰਪਣ ਕਰ ਦਿੱਤਾ। ਭਾਵ ਮੈਂ ਆਪਣੇ ਉਸ ਪੂਰੇ ਗੁਰੂ ਦੀ ਤਨ ਮਨ ਧਨ ਐਦ ਦੇ ਨਾਲ ਸੇਵਾ ਕੀਤੀ ਤੇ ਉਸ ਪੂਰੇ ਗੁਰੂ ਨੇ ਮੈਨੂੰ ਅੰਤਰਗਤ ਕਰ ਦਿੱਤਾ ਤੇ ਉਸ ਪੂਰੇ ਗੁਰੂ ਨੇ ਮੈਨੂੰ ਅੰਤਰਮੁਖ ਕਰ ਦਿੱਤਾ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਦੀਖਿਆ, ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ ਤੇ ਉਹਨਾਂ ਦੀ ਤਨ ਮਨ ਧਨ ਐਦ ਦੇ ਨਾਲ ਸੇਵਾ ਕੀਤੀ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਦੀਖਿਆ, ਉਹ ਬ੍ਰਹਮ ਗਿਆਨ ਪ੍ਰਾਪਤ ਨਹੀਂ ਕੀਤਾ ਤੇ ਉਸ ਪੂਰੇ ਗੁਰੂ ਦੀ ਤਨ ਮਨ ਧਨ ਆਦਿ ਦੇ ਨਾਲ ਸੇਵਾ ਨਹੀਂ ਕੀਤੀ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਜੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਚਾਰ ਪਦਾਰਥ ਜੇ ਕੋ ਮੰਗੇ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਚਾਰ ਪਦਾਰਥ ਦਾ ਗਿਆਨ, ਕਿ ਚਾਰ ਪਦਾਰਥ ਦਾ ਗਿਆਨ ਬ੍ਰਹਮ ਗਿਆਨ ਹੀ ਸਾਡੇ ਜੀਵਨ ਦਾ ਸਭ ਤੋਂ ਮੇਨ ਲਕਸ਼ ਹੈ ਤੇ ਜੇਕਰ ਅਸੀਂ ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਨਾ ਹੈ ਤੇ ਸਾਨੂੰ ਇੱਕ ਪੂਰੇ ਸਾਧੂ ਦੀ ਸੰਗਤ ਕਰਨੀ ਪਵੇਗੀ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਚਾਰ ਪਦਾਰਥ ਦਾ ਗਿਆਨ ਪ੍ਰਾਪਤ ਕੀਤਾ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਉਹਨਾਂ ਤੋਂ ਉਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 154 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਲਿਖਦੇ ਹਨ, ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਅੱਜ ਦੇ ਸਮੇਂ ਵਿੱਚ ਧਾਰਮਿਕ ਗ੍ਰੰਥਾਂ ਦੇ ਵਿੱਚੋਂ, ਅੱਜ ਦੇ ਸਮੇਂ ਵਿੱਚ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਬਹੁਤ ਸਾਰੇ ਗਿਆਨੀ ਲੋਕ ਉਸ ਚਾਰ ਪਦਾਰਥ ਦੀ ਗੱਲ ਕਰਦੇ ਹਨ ਕਿ ਅੱਜ ਦੇ ਸਮੇਂ ਵਿੱਚ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਬਹੁਤ ਸਾਰੇ ਹੀ ਗਿਆਨੀ ਲੋਕ ਉਸ ਚਾਰ ਪਦਾਰਥ ਦੀ ਗੱਲ ਕਰਦੇ ਹਨ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਪਰ ਇੱਕ ਪੂਰੇ ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਇਸ ਚਾਰ ਪਦਾਰਥ ਦੇ ਗਿਆਨ ਨੂੰ ਕਦੇ ਵੀ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਭਾਵ ਜੇਕਰ ਅਸੀਂ ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਨਾ ਹੈ ਤਾਂ ਸਾਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਨੀ ਪਵੇਗੀ। ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਤੋਂ ਬਿਨਾਂ ਸਾਨੂੰ ਇਹ ਜੋ ਚਾਰ ਪਦਾਰਥ ਦਾ ਗਿਆਨ ਹੈ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ। ਭਾਵ ਜੇਕਰ ਅਸੀਂ ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਨਾ ਹੈ ਤਾਂ ਸਾਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਨੀ ਪਵੇਗੀ। ਪੂਰੇ ਗੁਰੂ ਦੀ ਨਿਸ਼ਾਨੀ ਸਾਡੇ ਗੁਰੂਆਂ ਨੇ ਸਾਨੂੰ ਦੱਸ ਦਿੱਤੀ ਹੈ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹ ਹੀ ਪੂਰਾ ਗੁਰੂ ਹੁੰਦਾ ਹੈ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਪੜ੍ਹ ਪੜ੍ਹ ਕੇ ਬਹੁਤ ਸਾਰੇ ਗਿਆਨੀ ਲੋਕ ਹੀ ਉਸ ਚਾਰ ਪਦਾਰਥ ਦੀ ਗੱਲ ਕਰਦੇ ਹਨ, ਪਰ ਇਹ ਚਾਰ ਪਦਾਰਥ ਦਾ ਗਿਆਨ ਇੱਕ ਪੂਰੇ ਗੁਰੂ ਤੋਂ ਬਿਨਾਂ ਕਦੇ ਵੀ ਸਾਨੂੰ ਪ੍ਰਾਪਤ ਨਹੀਂ ਹੁੰਦਾ। ਭਾਵ ਜੇਕਰ ਅਸੀਂ ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਨਾ ਹੈ ਤਾਂ ਸਾਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਨੀ ਪਵੇਗੀ। ਮੁਕਤ ਪਦਾਰਥ ਹਰ ਭਗਤੀ ਪਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਹ ਚਾਰ ਪਦਾਰਥ ਦਾ ਜੋ ਗਿਆਨ ਹੈ ਇਹ ਹੀ ਮੁਕਤੀ ਦਾ ਪਦਾਰਥ ਹੈ। ਭਾਵ ਇਸ ਦੇ ਨਾਲ ਹੀ ਸਾਨੂੰ ਅੱਗੇ ਮੁਕਤੀ ਮਿਲਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਹ ਚਾਰ ਪਦਾਰਥ ਦਾ ਜੋ ਗਿਆਨ ਹੈ ਇਹ ਹੀ ਮੁਕਤੀ ਦਾ ਪਦਾਰਥ ਹੈ। ਇਸ ਦੇ ਨਾਲ ਹੀ ਸਾਨੂੰ ਅੱਗੇ ਜਾ ਕੇ ਮੁਕਤੀ ਮਿਲਦੀ ਹੈ। ਮੁਕਤ ਪਦਾਰਥ ਹਰ ਭਗਤੀ ਪਾਇਆ। ਤੇ ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਕੇ ਹੀ ਹਰੀ ਦੀ ਭਗਤੀ ਹੁੰਦੀ ਹੈ, ਭਾਵ ਹਰੀ ਦਾ ਨਾਮ ਜਪਿਆ ਜਾਂਦਾ ਹੈ। ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਡੇ ਅੰਦਰ ਉਹ ਸੱਚਾ ਨਾਮ ਪ੍ਰਗਟ ਹੁੰਦਾ ਹੈ, ਫਿਰ ਹੀ ਈਸ਼ਵਰ ਦਾ ਨਾਮ ਜਪਿਆ ਜਾਂਦਾ ਹੈ।
ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ, ਬਿਨ ਗੁਰੂ ਅਰਥ ਵਿਚਾਰ ਨ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਚਾਰ ਪਦਾਰਥ ਦਾ ਗਿਆਨ ਹੀ ਮੁਕਤੀ ਦੇ ਪਦਾਰਥ ਹਨ। ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਕੇ ਹੀ ਹਰੀ ਦੀ ਭਗਤੀ ਹੁੰਦੀ ਹੈ, ਹਰੀ ਦਾ ਨਾਮ ਜਪਿਆ ਜਾਂਦਾ ਹੈ। ਇਸ ਚਾਰ ਪਦਾਰਥ ਦਾ ਗਿਆਨ ਪ੍ਰਾਪਤ ਕਰਕੇ ਹੀ ਉਹ ਸੱਚਾ ਨਾਮ ਸਾਡੇ ਘਟ ਦੇ ਅੰਦਰ ਪ੍ਰਗਟ ਹੁੰਦਾ ਹੈ, ਫਿਰ ਹੀ ਈਸ਼ਵਰ ਦਾ ਨਾਮ ਜਪਿਆ ਜਾਂਦਾ ਹੈ। ਪਹਿਲਾਂ ਈਸ਼ਵਰ ਦਾ ਨਾਮ ਕਦੇ ਵੀ ਨਹੀਂ ਜਪਿਆ ਜਾਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕੀਤਾ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਇਸੇ ਤਰ੍ਹਾਂ ਸਾਡੇ ਮਹਾਨ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਇਸ ਪੂਰਨ ਬ੍ਰਹਮ ਗਿਆਨ, ਚਾਰ ਪਦਾਰਥ ਦੇ ਗਿਆਨ ਬਾਰੇ ਹੋਰ ਵੀ ਅਨੇਕਾਂ ਹੀ ਵਾਰ ਲਿਖਿਆ ਹੈ। ਜੇਕਰ ਅਸੀਂ ਇਸ ਬ੍ਰਹਮ ਗਿਆਨ ਦੇ ਬਾਰੇ ਹੋਰ ਜ਼ਿਆਦਾ ਸ਼ਬਦ ਲਿਖਦੇ ਹਾਂ, ਤਾਂ ਇਹ ਆਡੀਓ ਵੀਡੀਓ ਬਹੁਤ ਲੰਮੀ ਹੋ ਜਾਵੇਗੀ। ਸਾਡੇ ਮਹਾਨ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਇਸ ਪੂਰਨ ਬ੍ਰਹਮ ਗਿਆਨ ਤੋਂ ਬਿਨਾਂ, ਕਿ ਇਸ ਪੂਰਨ ਬ੍ਰਹਮ ਗਿਆਨ ਤੋਂ ਬਿਨਾਂ ਨਾ ਹੀ ਸਾਡੀ ਮੁਕਤੀ ਹੁੰਦੀ ਹੈ ਤੇ ਨਾ ਹੀ ਸਾਡਾ ਜੀਵਨ ਸਫਲ ਹੁੰਦਾ ਹੈ। ਜੋ ਇਨਸਾਨ ਇਸ ਗਿਆਨ ਨੂੰ ਪ੍ਰਾਪਤ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਲਾਹਨਤਾਂ ਪਾਈਆਂ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।